ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts with JC ਤੇ ਮੇਰੇ ਨਾਲ ਡਾਕਟਰ ਬਖਸ਼ੀਸ਼ ਸੰਧੂ ਹੁਰੀ ਜਿਹੜੇ ਨੇ ਜੁੜੇ ਹੋਏ ਨੇ। ਅਸੀਂ ਅੱਜ ਗੱਲਬਾਤ ਕਰਾਂਗੇ ਕਿ ਹਿੰਦੁਸਤਾਨ ਹਿੰਦੁਸਤਾਨ ਦੀਆਂ ਸਰਕਾਰਾਂ ਜਿਹੜੀਆਂ ਕਿ ਆਪਣੀ ਹਦੂਦ ਤੋਂ ਬਾਹਰ ਨਿਕਲ ਕੇ, ਅਸੀਂ ਪਿਛਲੀ ਹਫਤੇ ਗੱਲ ਕੀਤੀ ਸੀ, ਟਰਾਂਸਨੈਸ਼ਨਲ ਰਿਪਰੈਸ਼ਨ ਕਰਾਂਦੀਆਂ, ਲੇਕਿਨ ਹੁਣ ਜਿਹੜਾ ਖੁਲਾਸਾ ਹੋਇਆ ਕਿ ਉਹ ਸਿਰਫ ਟਰਾਂਸਨੈਸ਼ਨਲ ਰਿਪਰੈਸ਼ਨ ਯਾਨੀ ਕਿ ਬਾਹਰ ਨਿਕਲ ਕੇ ਹੀ ਨਹੀਂ ਕਰਾਂਦੀਆਂ, ਆਪਣੀ ਅੰਦਰ ਹਦੂਦ ਦੇ ਅੰਦਰ ਵੀ ਜਿਹੜੀ Punjab ਤੇ Punjabi ਸਿੱਖਾਂ ਦੇ ਖਿਲਾਫ ਜਿਹੜੀ ਚੁਰਾਸੀ ਜਿਹੜੀ ਉਹਨੇ ਆਪਣਾ ਨਾਫਜ਼ ਕਰਕੇ ਰੱਖੀ ਹੋਈ ਹੈ ਹਿੰਦੁਸਤਾਨ ਦੀਆਂ ਸਰਕਾਰਾਂ ਨੇ, ਉਹਦੇ 'ਚ ਨਵੇਂ ਖੁਲਾਸੇ ਹੋਏ ਨੇ ਕਿ ਜਦੋਂ ਦਾ ਇਹ ਭਈਆ DGP Yadav Punjab 'ਚ ਆਇਆ, ਤਿੰਨ ਸੌ ਚੌਵੀ ਤਿੰਨ ਸੌ ਚੌਵੀ ਫੇਕ ਐਨਕਾਊਂਟਰ ਜਿਹੜੇ ਨੇ ਉਹ ਕੀਤੇ ਨੇ Punjab Police ਨੇ। Punjab Police ਨੇ ਆਪਣੇ ਹੀ Punjabi ਗੱਭਰੂ ਜਿਹੜੇ ਨੇ ਉਹ ਮਾਰੇ ਨੇ ਫੇਕ ਐਨਕਾਊਂਟਰ ਦੇ ਵਿੱਚ। ਇਹ ਕਿਉਂ ਹੋ ਰਿਹਾ ਤੇ ਕਿੱਥੇ ਜਾ ਕੇ ਰੁਕੂਗਾ? ਔਰ Sikhs for justice ਨੇ ਜਿਹੜੀ ਇੱਕ ਜਿਹੜੀ ਜਿਹੜਾ ਪੈਗਾਮ ਜਾਰੀ ਕੀਤਾ, ਉਹ ਤੇ ਵੀ ਗੱਲ ਕਰਾਂਗੇ ਕਿ ਇਹਦੇ ਇਹਨਾਂ ਨੂੰ ਰੋਕਥਾਮ ਕਿੱਥੇ, ਇਹਨੂੰ ਇਹਦੇ ਇਹਨਾਂ ਨੂੰ ਕਾਊਂਟਰ ਕਿਵੇਂ ਕਰਨਾ ਇਹਨਾਂ ਲੋਕਾਂ ਨੂੰ ਜਿਹੜੇ ਕਿ Punjab ਦੀ ਨਸਲਕੁਸ਼ੀ ਕਰੀ ਜਾ ਰਹੇ ਨੇ, ਜੈਨੋਸਾਈਡ ਕਰੀ ਜਾ ਰਹੇ ਨੇ, ਚੁਰਾਸੀ ਤੋਂ ਲੱਗੇ ਹੋਏ ਨੇ ਤੇ ਹੁਣ ਤੱਕ ਥੱਕੇ ਹੀ ਨਹੀਂ, ਤੇ ਸਾਡੇ Punjabi ਤੇ Punjabi ਯੂਥ ਵੀ ਸ਼ਹਾਦਤਾਂ ਦੇ ਦੇ ਕੇ ਉਹ ਵੀ ਨਹੀਂ ਥੱਕੇ। ਅਸੀਂ ਇਹ ਗੱਲਬਾਤ ਕਰਾਂਗੇ। ਸਾਡੇ ਨਾਲ ਕੌਂਸਲ ਫਾਰ Khalistan ਦੇ ਪ੍ਰੈਜ਼ੀਡੈਂਟ ਸਰਦਾਰ ਬਖਸ਼ੀਸ਼ ਸਿੰਘ ਸੰਧੂ ਹੁਰੀ ਮੇਰੇ ਨਾਲ ਜੁੜੇ ਹੋਏ ਨੇ। ਧੰਨਵਾਦ ਸੰਧੂ ਸਾਹਿਬ।
ਹਾਂਜੀ ਚੌਧਰੀ ਸਾਹਿਬ, thank you very much for having me on your program. ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਜੋੜਿਆ ਵਾ। ਠੀਕ।
ਤੇ ਆਪਣਾ ਜਿਹੜਾ ਹੁਣ ਇਹ ਖੁਲਾਸਾ ਨਵਾਂ ਹੋਇਆ, DGP Yadav ਕਹਿੰਦਾ ਬੁਲਟ ਫਾਰ ਬੁਲਟ, ਮਤਲਬ ਉਹ ਕਹਿਣਾ ਕੀ ਚਾਹ ਰਿਹਾ, ਨਾਰਮਲਾਈਜ਼ ਕਰਨਾ ਚਾਹ ਰਿਹਾ ਫੇਕ ਐਨਕਾਊਂਟਰ ਨੂੰ ਕਿ ਜਨਾਬ ਜਿਹੜਾ ਸਾਡੇ ਤੇ ਗੋਲੀ ਚਲਾਉਂਦੇ ਤਾਂ ਮਾਰਦੇ ਅਸੀਂ।
ਵੇਖੋ ਜੀ, ਜਿਹੜੀ Punjab ਗਵਰਨਮੈਂਟ ਤੇ Punjab Police ਆ, ਜਿਹੜੀ ਕਿ ਤੁਸੀਂ ਸਟੇਟਮੈਂਟ ਦੇ ਬਾਰੇ ਗੱਲ ਕਰ ਰਹੇ ਜੇ, ਉਹਦੇ ਵਿੱਚ Punjab ਦਾ DGP Gaurav Yadav, ਉਹਨਾਂ ਨੇ ਕਿਹਾ ਵਾ ਕਿ ਅਸੀਂ ਬੁਲਟ ਫਾਰ ਬੁਲਟ ਨਾਲ ਜਵਾਬ ਦਿੰਦੇ ਆ।
ਹੂੰ
ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਇਹ ਬੁਲਟ ਦਾ ਜਵਾਬ ਬੁਲਟ ਨਾਲ ਦਿੰਦੇ ਆ, ਪਰ ਜਿਹੜੇ Sikh ਯੂਥ ਨੇ ਉਹ ਤੇ ਕੋਈ ਬੁਲਟ ਨਹੀਂ ਯੂਜ਼ ਕਰਦੇ, ਉਹ ਤੇ ਆਪਣੀ ਮੁਹਿੰਮ ਕਰ ਰਹੇ ਨੇ ਜਾਂ ਉਹ ਆਪਣੇ ਪਰਚੇ ਵੰਡ ਰਹੇ ਨੇ, Khalistan ਦੀ ਮਸ਼ਹੂਰੀ ਕਰ ਰਹੇ ਨੇ।
ਬਿਲਕੁਲ।
ਤੇ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਕੋਈ ਪ੍ਰੂਫ ਦਿਓ ਕਿ ਜਿਹੜਾ ਕਿਸੇ Sikh ਨੇ ਜਾਂ ਕਿਸੇ Sikh ਫਰੀਡਮ ਫਾਈਟਰ ਨੇ, ਐਕਟਿਵਿਸਟ ਨੇ ਕਿਸੇ ਪੁਲਿਸ ਨੂੰ ਮਾਰਿਆ ਹੋਵੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ।
ਸੋ ਬਿਲਕੁਲ।
ਜੇ ਤੁਸੀਂ ਪਿਛਲੇ ਪੰਜਾਂ ਸਾਲਾਂ ਦੀ ਹਿਸਟਰੀ ਵੇਖੋ ਤੇ ਇੱਕੋ ਹੀ ਕੇਸ ਹੈ ਜਿਹੜਾ ਕਿ ਜਿੱਥੇ ਕਿ Punjab Police ਦੀ ਇੰਟੈਲੀਜੈਂਸ ਏਜੰਸੀ ਦਾ ਦਫ਼ਤਰ ਆ, ਉਹ ਉਹਦੇ ਵਿੱਚ ਇੱਕ ਰਾਕਟ ਪ੍ਰੋਪੈਲ ਜਿਹੜਾ ਸੀ ਬੰਬ ਵੱਜਾ ਸੀ ਤੇ ਉਹਦੇ ਵਿੱਚ ਕਿਸੇ ਬੰਦੇ ਨੂੰ ਵੀ ਜਿਹੜਾ ਸੀ ਉਹਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ
ਪਰ Punjab Police ਕੀ ਕਰਦੀ ਆ ਵੀ ਸਿੱਖਾਂ ਦੇ ਨੌਜਵਾਨਾਂ ਨੂੰ ਫੜ ਕੇ, ਉਹਨਾਂ ਦੇ ਹੱਥ ਬੰਨ੍ਹ ਕੇ ਤੇ ਉਹਨਾਂ ਨੂੰ ਗੋਲੀਆਂ ਨਾਲ ਇਹ ਮਾਰਦੇ ਨੇ।
ਹੂੰ ਹੂੰ
ਇਹ ਜਿਹੜਾ ਇਹਨਾਂ ਨੇ ਹੁਣ ਤਰੀਕਾ ਕੱਢਿਆ ਵਾ ਵੀ ਜਿਹੜਾ ਵੀ ਬੰਦਾ ਸ਼ੱਕੀ ਆ ਜਾਂ ਕੋਈ ਮਤਲਬ ਕਿ Khalistan ਦੀ ਮੁਹਿੰਮ ਦੀ ਉਹਦੇ ਨਾਲ ਹਮਦਰਦੀ ਰੱਖਦਾ ਵਾ ਜਾਂ ਕੋਈ ਸ਼ੇਅਰ ਕਰਦਾ ਵਾ ਜਾਂ ਲਿਟਰੇਚਰ ਸ਼ੇਅਰ ਕਰਦਾ ਵਾ, ਉਹਨੂੰ ਫੜ ਕੇ ਤੇ ਇਹ ਗੋਲੀਆਂ ਨਾਲ ਮਾਰਦੇ ਨੇ। It's not bullet for bullet. ਜਿਹੜੇ Sikh ਨੇ ਉਹਨਾਂ ਦੇ ਕੋਈ ਬੁਲਟ ਕੋਈ ਹੈ ਹੀ ਨਹੀਂ ਗੀ, ਉਹਦੇ ਆਪਣੀ ਸ਼ਾਂਤਮਈ ਤਰੀਕੇ ਨਾਲ ਆਪਣੀ ਮੁਹਿੰਮ ਕਰ ਰਹੇ ਨੇ।
ਬਿਲਕੁਲ।
ਇਸੇ ਤਰ੍ਹਾਂ ਹੀ ਇਹਦੀ ਐਗਜ਼ਾਮਪਲ ਉਹ ਆ ਜਿਸ ਤਰ੍ਹਾਂ ਕਿ operation wood rose.
ਹਾਂ
Operation wood rose ਜਿਹੜਾ ਸੀ, ਜਦੋਂ ਕਿ ਜੂਨ ਉੱਨੀ ਸੌ ਚੁਰਾਸੀ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਫੌਜ ਦੇ ਨਾਲ, ਟੈਂਕਾਂ ਦੇ ਨਾਲ, ਤੋਪਾਂ ਨਾਲ, ਹੈਲੀਕਾਪਟਰਾਂ ਨਾਲ, Punjab ਦੇ ਵਿੱਚ ਦਰਬਾਰ ਸਾਹਿਬ ਵਿੱਚ ਜਿਹੜੀ ਸੀ ਪੋਇਜ਼ਨਸ ਗੈਸ, ਜਿਹੜੀ ਕਿ ਪ੍ਰੋਹਿਬਿਟਡ ਆ, ਜਿਹੜੀ ਕਿ ਮਨਾ ਕੀਤੀ ਗਈ ਆ, ਉਹ ਜਿਹੜੀ ਯੂਜ਼ ਕਰਕੇ ਦਸ ਹਜ਼ਾਰ ਤੋਂ ਜ਼ਿਆਦਾ ਸਿੱਖਾਂ ਨੂੰ ਮਾਰਿਆ।
ਹੂੰ
ਉਸ ਤੋਂ ਬਾਅਦ ਕੀ ਹੋਇਆ ਕਿ ਗਵਰਨਮੈਂਟ ਜਿਹੜੀ ਸੀ ਇਹ ਸਾਰਾ ਕਲੀਨ ਅਪ ਆਪਰੇਸ਼ਨ ਜਿਹੜਾ ਸੀ ਉਹ ਕਰਨੀ ਚਾਹੁੰਦੀ ਸੀ। ਉਹਨੂੰ ਇਹਨਾਂ ਨੇ ਜਦੋਂ ਸ਼ੁਰੂ ਕੀਤਾ ਤੇ ਉਹਦਾ ਨਾਂ ਰੱਖਿਆ ਆਪਰੇਸ਼ਨ ਵੁੱਡ ਰੋਜ਼। ਤੇ ਆਪਰੇਸ਼ਨ ਵੁੱਡ ਰੋਜ਼ ਕੀ ਸੀ?
ਹੂੰ
ਉਹਦੇ ਵਿੱਚ ਪੁਲਿਸ ਜਿਹੜੀ ਸੀ ਪਿੰਡ ਜਾਂਦੀ ਸੀ, ਪਿੰਡਾਂ ਪਿੰਡਾਂ ਵਿੱਚ ਜਾਂਦੀ ਸੀ ਤੇ ਪੁਲਿਸ ਨੂੰ ਜਿਹੜੇ ਸੀ ਉਹ ਪਿੰਡ ਨੂੰ ਘੇਰਾ ਪਾ ਲੈਂਦੇ ਸੀ। ਉਹਨੂੰ ਕਹਿੰਦੇ ਨੇ ਕਾਰਡੋਨ।
ਹਾਂ
ਉਹਨੂੰ ਕਾਰਡੋਨ ਕਰਤਾ ਵੀ ਕਿ ਸਾਰੀ ਪੁਲਿਸ ਜਿਹੜੀ ਆ ਪਿੰਡ ਦੇ ਬਾਹਰ ਖਲੋਤੀ ਹੋਈ ਆ ਤੇ ਘਰਾਂ ਦੇ ਵਿੱਚ ਕੱਲੇ ਕੱਲੇ ਦੇ ਜਾ ਕੇ ਤਲਾਸ਼ੀ ਕਰਦੇ ਸੀ। ਸਿੱਖਾਂ ਦੇ ਨੌਜਵਾਨਾਂ ਨੂੰ, ਹੋਣਹਾਰ ਜਿਹੜੇ ਬੱਚੇ ਸੀ, ਉਹਨਾਂ ਨੂੰ ਫੜ ਕੇ ਲੈ ਜਾਂਦੀ ਸੀ। ਫਿਰ ਉਹਨਾਂ ਨੂੰ ਪੁਲਿਸ ਸਟੇਸ਼ਨ ਵਿੱਚ ਟਾਰਚਰ ਕਰਨਾ ਜਾਂ ਉਹਨਾਂ ਨੂੰ ਟਾਰਚਰ ਕਰਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਸੀ ਉਹਨਾਂ ਦੀ ਖਤਮ ਕਰਦੇ ਸੀ, ਉਹਨਾਂ ਨੂੰ ਮਾਰ ਦਿੰਦੀ ਸੀ। ਫਿਰ ਜਦੋਂ ਇਹ ਫੜ ਕੇ ਖੜਦੇ ਸੀ Sikh ਨੌਜਵਾਨਾਂ ਨੂੰ, ਇੱਕ ਪੁਲਿਸ ਸਟੇਸ਼ਨ ਤੋਂ ਫਿਰ ਅੱਗੇ ਭੇਜਤਾ, ਫਿਰ ਅੱਗੇ ਭੇਜਤਾ, ਤੇ ਜਿਹੜੀਆਂ ਫੈਮਲੀਆਂ ਸੀ ਉਹਨਾਂ ਨੂੰ ਨਹੀਂ ਸੀ ਦੱਸਿਆ ਜਾਂਦਾ ਕਿ ਕਿਹਨੂੰ ਫੜਿਆ, ਕਦੋਂ ਫੜਿਆ, ਕੋਈ ਰਿਪੋਰਟ ਨਹੀਂ ਸੀ ਦਰਜ ਕੀਤੀ ਜਾਂਦੀ। ਤੇ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਸੀ, ਉਹਦੀ ਜਿਹੜੀ ਬਾਡੀ ਸੀ ਉਹ ਨਹੀਂ ਸੀ ਦਿੱਤੀ ਜਾਂਦੀ ਫੈਮਿਲੀ ਨੂੰ।
ਓਏ ਹੋਏ ਹੋਏ ਹੋਏ।
ਅੱਛਾ, ਇਹਦੇ ਨਾਲ ਕੀ ਹੋਇਆ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਆਲਮੋਸਟ ਇੱਕ ਲੱਖ ਨੰਬਰ ਜਿਹੜੇ ਅੰਕੜੇ ਜਿਹੜੇ ਨੇ, ਵੱਖਰੇ ਵੱਖਰੇ ਸੋਰਸ ਤੋਂ ਹੀ ਵੇਖੋ ਤੇ ਵੱਖਰੇ ਵੱਖਰੇ ਅੰਕੜੇ ਤੁਹਾਨੂੰ ਮਿਲਣਗੇ, ਪਰ ਇਹ ਐਸਟੀਮੇਟ ਕੀਤਾ ਜਾਂਦਾ ਵਾ ਕਿ ਇੱਕ ਲੱਖ ਸਿੱਖਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਘਰੋਂ ਜੋ ਕੱਢ ਕੇ ਤੇ ਪੁਲਿਸ ਨੇ ਜਿਹੜਾ ਉਹ ਮਾਰਿਆ।
ਹੂੰ
ਅੱਛਾ, ਉਹਦੇ ਵਿੱਚ ਉਹਦੇ ਵਿੱਚੋਂ ਕੀ ਪਤਾ ਹੋਇਆ ਕਿ ਉਹਦੇ ਵਿੱਚੋਂ ਜਸਵੰਤ ਸਿੰਘ ਖਾਲੜਾ, ਜਿਹੜੇ ਕਿ ਹਿਊਮਨ ਰਾਈਟਸ ਐਕਟਿਵਿਸਟ ਸੀ, ਉਹਨਾਂ ਨੇ ਲਿਸਟ ਬਣਾਈ ਕਿ ਪੁਲਿਸ ਨੇ ਕਿਹੜੇ ਬੰਦੇ ਫੜੇ, ਕਿੱਥੇ ਫੜੇ, ਕਿੱਥੇ ਉਹਨਾਂ ਦੀ ਜਿਹੜੀ ਸੀ ਕ੍ਰੀਮੇਸ਼ਨ ਕੀਤੀ ਗਈ, ਉਹਨਾਂ ਦਾ ਸੰਸਕਾਰ ਕੀਤਾ ਗਿਆ, ਤੇ ਉਹਨਾਂ ਨੇ ਜਾ ਕੇ ਤੇ ਅੰਕੜੇ ਜਿਹੜੇ ਸੀ ਕੱਢੇ, ਕਿਉਂਕਿ ਪੁਲਿਸ ਜਿਹੜੀ ਆ ਉਹ ਅੰਕੜੇ ਨਹੀਂ ਦੇਣਾ ਚਾਹੁੰਦੀ ਕਿ ਪੁਲਿਸ ਜਿਹੜੀ ਆ ਉਹ ਕਹਿੰਦੇ ਨਹੀਂ ਜੀ ਅਸੀਂ ਇੱਕ ਬੰਦਾ ਫੜਿਆ ਸੀ, ਉਹ ਸਾਡੇ ਤੋਂ ਭਗੌੜਾ ਹੋ ਗਿਆ, ਉਹ ਪੁਲਿਸ ਸਟੇਸ਼ਨ 'ਚ ਛੱਡ ਕੇ ਭੱਜ ਗਿਆ ਜਾਂ ਉਹਨੇ ਸਾਡੇ ਨਾਲ ਮੁਕਾਬਲਾ ਕੀਤਾ।
ਹਾਂਜੀ ਹੂੰ
ਤੇ ਜਦੋਂ ਪੁਲਿਸ ਕਹਿੰਦੀ ਸੀ ਕਿ ਪੁਲਿਸ ਮੁਕਾਬਲਾ ਹੋਇਆ ਵਾ, ਤੇ ਪੁਲਿਸ ਦੇ ਕਦੀ ਵੀ ਕਿਸੇ ਬੰਦੇ ਨੂੰ ਗੋਲੀ ਨਹੀਂ ਸੀ ਲੱਗਦੀ।
ਵੈਰੀ ਵੈਰੀ ਰੇਅਰਲੀ ਲੱਗੀ ਹੋਈ ਕਿਸੇ ਨੂੰ, ਪਰ ਆਮ ਤੌਰ ਤੇ ਜਦੋਂ ਇਹ ਫੜ ਲੈਂਦੇ ਸੀ ਫਿਰ ਉਹਨਾਂ ਨੂੰ ਟੌਰਚਰ ਕਰਦੇ ਸੀ।
ਹਾਂ
ਹਾਲਾਂ ਤੱਕ ਕਈ ਹਿੰਦੂ ਵੀਰਾਂ ਨੇ ਵੀ ਇਹਦਾ ਸਪਸ਼ਟੀਕਰਨ ਦਿੱਤਾ ਵਾ Punjab ਦੇ ਵਿੱਚ, ਖਾਸ ਕਰਕੇ ਪੱਟੀ ਤੇ ਸਰਹਾਲੀ ਦੇ ਏਰੀਏ ਦੇ ਵਿੱਚ, ਕਿ ਪੁਲਿਸ ਬੰਦਿਆਂ ਨੂੰ ਫੜ ਕੇ ਲਿਆਉਂਦੀ ਸੀ, ਟੌਰਚਰ ਕਰਦੀ ਸੀ। ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਹੁਣ ਇਹਦੇ ਦੋ ਚਾਰ ਸਾਹ ਰਹਿੰਦੇ ਨੇ, ਤੇ ਇਹਨਾਂ ਨੂੰ ਪੈਲੀਆਂ ਵਿੱਚ ਖੜ ਕੇ, ਦੋ ਤਿੰਨ ਮੀਲ ਦੂਰ ਖੜ ਕੇ, ਤੇ ਉੱਥੇ ਉਹਨਾਂ ਤੇ ਗੋਲੀ ਚਲਾ ਕੇ ਉਹਨਾਂ ਨੂੰ ਖਤਮ ਕਰ ਦਿੰਦੀ ਸੀ, ਜਾਂ ਉਹਨਾਂ ਦੀ ਜਿਹੜੀਆਂ ਲਾਸ਼ਾਂ ਸੀ ਉਹਨਾਂ ਨੂੰ ਦਰਿਆਵਾਂ 'ਚ ਸੁੱਟ ਦਿੰਦੀ ਸੀ।
ਓਏ ਹੋਏ ਹੋਏ
ਉਹਦੇ ਵਿੱਚੋਂ ਜਸਵੰਤ ਸਿੰਘ ਖਾਲੜਾ ਨੇ ਇਹ ਸੋਚਿਆ ਵੀ ਇਹਦੀ ਰਿਪੋਰਟ ਬਣਾਈ ਜਾਏ। ਉਹਨਾਂ ਨੇ ਜਾ ਕੇ ਸ਼ਮਸ਼ਾਨ ਘਾਟ ਕਹਿ ਲਓ ਜਾਂ ਕ੍ਰੀਮੇਸ਼ਨ ਗਰਾਊਂਡ ਜਿਹੜੀਆਂ ਨੇ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ, ਤਿੰਨ ਜਿਹੜੇ ਸੀ, ਤਿੰਨ ਜਗ੍ਹਾ 'ਚ ਉਹ ਗਏ, ਉਹਨਾਂ ਨੇ ਰਿਪੋਰਟ ਤਿਆਰ ਕੀਤੀ। ਉਹ ਰਿਪੋਰਟ ਵਿੱਚ ਲਿਖਿਆ ਸੀ ਵੀ ਕਿਹੜੇ ਕਿਹੜੇ ਬੰਦੇ ਸਨ ਜਾਂ ਉਹ ਕਿੱਥੋਂ ਸਨ ਜਾਂ ਕਿੱਥੋਂ ਕਿੰਨਾ ਬਾਲਣ ਲਿਆ ਗਿਆ, ਕਿਉਂਕਿ ਪੁਲਿਸ ਕੋਈ ਅੰਕੜੇ ਨਹੀਂ ਦਿੰਦੀ।
ਹਾਂ
ਇਸ ਕਰਕੇ ਉਹਨਾਂ ਨੇ ਸੋਚਿਆ ਵੀ ਉੱਥੇ ਜਾਓ, ਉੱਥੇ ਪਤਾ ਲੱਗੇਗਾ ਵੀ ਕਿੰਨਾ ਜਿਹੜਾ ਸੀ ਬਾਲਣ, ਮੀ ਕਿ ਲੱਕੜਾਂ ਖਰੀਦੀਆਂ ਗਈਆਂ ਜਿਨ੍ਹਾਂ ਨਾਲ ਜਿਹੜਾ ਸੀ ਸੰਸਕਾਰ ਕੀਤਾ ਗਿਆ। ਉਹ ਫਿਰ ਅੰਕੜੇ ਜਿਹੜੇ ਸੀ ਉਹ ਸੁਪਰੀਮ ਕੋਰਟ ਇੰਡੀਆ ਨੇ ਐਕਸੈਪਟ ਕਰ ਲਏ।
ਹੂੰ ਹੂੰ
ਅੱਛਾ, ਤੇ ਉਹਦੀ ਆਥੈਂਟੀਕੇਸ਼ਨ ਹੋ ਗਈ ਕਿਉਂਕਿ ਉਹ ਕੱਲੇ ਕੱਲੇ ਦਾ ਲਿਖਿਆ ਹੋਇਆ ਸੀ। ਸੋ ਉਹਦੇ ਨਾਲ ਜਿਹੜਾ ਸੀ ਜਿਹੜੀ ਰਿਪੋਰਟ ਬਣੀ, ਹਿਊਮਨ ਰਾਈਟਸ ਵਾਚ ਜਿਹੜੀ ਆ ਉਹਨੇ ਵੀ ਸਪਸ਼ਟੀਕਰਨ ਦਿੱਤਾ। ਫਿਰ ਜਿਹੜੇ ਖਾਲੜੇ ਦੇ, ਜਿਨ੍ਹਾਂ ਨੇ ਖਾਲੜੇ ਦਾ ਕਤਲ ਕੀਤਾ ਜਾਂ ਉਹਨਾਂ ਨੂੰ ਸ਼ਹੀਦ ਕੀਤਾ ਟੌਰਚਰ ਕਰ ਕਰਕੇ, ਤੇ ਉਹਦਾ ਕੋਈ ਕੇਸ ਨਹੀਂ ਸੀ ਚੱਲਣ ਦਿੰਦਾ Punjab ਦੇ ਵਿੱਚ।
ਹੂੰ
ਤੇ ਉਹਨਾਂ ਦੇ ਜਸਵੰਤ ਸਿੰਘ ਖਾਲੜਾ ਦੇ ਜਿਹੜੀ ਘਰ ਵਾਲੇ ਸਨ, ਉਹਦੀ ਘਰ ਵਾਲੀ ਮਤਲਬ ਕਿ ਉਹਨਾਂ ਦੀ ਵਾਈਫ ਜਿਹੜੀ ਸੀ, ਉਹਨਾਂ ਨੇ ਬੜਾ ਜ਼ੋਰ ਲਾ ਕੇ ਹੋਰ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨਾਲ ਲੈ ਕੇ ਤੇ ਜਿਹੜੀ ਸੀ ਕੇਸ ਸ਼ੁਰੂ ਕੀਤਾ, ਤੇ ਉਸ ਕੇਸ ਦੇ ਵਿੱਚ ਜਿਹੜਾ ਸੀ ਕਾਫੀ ਬੰਦਿਆਂ ਨੂੰ ਸਜ਼ਾ ਹੋਈ। ਤੇ ਉਹ ਫਿਰ ਜਦੋਂ ਸੁਪਰੀਮ ਕੋਰਟ 'ਚ ਅਪੀਲ ਕੀਤੀ ਵੀ ਜਿਹੜੀਆਂ ਵਿਕਟਮ ਸੀ, ਮਤਲਬ ਕਿ ਜਿਹੜਾ ਕਿ ਜਿਨ੍ਹਾਂ ਤੇ ਸਜ਼ਾ ਹੋਈ ਸੀ, ਉਹਨਾਂ ਨੇ ਜਿਹੜੀ ਸੀ ਉਹ ਅਪੀਲ ਕੀਤੀ, ਤੇ ਅਪੀਲ ਦੇ ਵਿੱਚ ਇੱਕ ਬੰਦੇ ਨੂੰ ਤਾਂ ਛੱਡ ਦਿੱਤਾ, ਬਾਕੀਆਂ ਦੀ ਉਮਰ ਕੈਦ ਹੋ ਗਈ, ਕਿਉਂ ਉਹਨਾਂ ਦੀ ਹੋਰ ਵੀ ਜਿਹੜੀ ਸੀ ਨਾ ਮਤਲਬ ਕਿ ਉਹਨਾਂ ਦੀ ਸੈਂਟੈਂਸ ਵੱਧ ਗਈ, ਕਿਉਂਕਿ ਕੋਰਟ ਨੇ ਮਹਿਸੂਸ ਕੀਤਾ ਕਿ ਇਹ ਪੁਲਿਸ ਆ, ਪੁਲਿਸ ਜਿਹੜੀ ਕਿ ਲੋਕਾਂ ਦੇ ਹੱਕਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਆ, ਇਹ ਤਾਂ ਲੋਕਾਂ ਦੇ ਹੱਕ ਖਾ ਰਹੀ ਆ, ਇਹ ਤਾਂ ਲੋਕਾਂ ਦੇ ਹੱਕ ਮਾਰ ਰਹੀ ਆ।
ਹੂੰ ਹੂੰ ਹੂੰ
ਵੀ ਜਿਹੜੀ ਪੁਲਿਸ ਨੇ ਲੋਕਾਂ ਨੂੰ ਹੱਕ ਬਚਾਉਣੇ ਆ, ਲੋਕਾਂ ਦੇ ਹੱਕ ਬਚਾਉਣੇ ਆ, ਉਹ ਲੋਕਾਂ ਦੇ ਹੱਕ ਖੋਹ ਰਹੀ ਆ। ਸੋ ਇਸ ਕਰਕੇ it's very kind of important case. ਤੇ ਹੁਣ ਜਿਹੜੇ ਨੇ ਜਸਵੰਤ ਸਿੰਘ ਖਾਲੜਾ, ਉਹ ਸਾਰੀ ਦੁਨੀਆ 'ਚ ਇੱਕ ਹਿਊਮਨ ਰਾਈਟਸ ਦੇ ਐਕਟਿਵ ਦੇ ਤੌਰ ਤੇ ਬਹੁਤ ਮਸ਼ਹੂਰ ਨੇ। ਉਹਨਾਂ ਦੇ ਮਤਲਬ ਕਿ ਉਹਨਾਂ ਦੀ ਯਾਦਗਾਰ ਦੇ ਵਿੱਚ ਸਕੂਲ ਬਣਿਆ ਕੈਲੀਫੋਰਨੀਆ ਦੇ ਵਿੱਚ, ਜਾਂ ਉਹਨਾਂ ਦੇ ਵਿੱਚ ਸਟੈਚੂ ਲੱਗੇ ਹੋਏ ਨੇ।
ਹੂੰ
ਸੈਕਰਾਮੈਂਟੋ ਦੇ ਲਾਗੇ ਇੱਕ ਜਿਹੜੀ ਪਾਰਕ ਹੈ, ਉਹ 'ਚ ਉਹਨਾਂ ਦਾ ਸਟੈਚੂ ਲੱਗਾ ਹੋਇਆ ਕਿ ਉਹਨਾਂ ਨੇ ਆਪਣੀ ਜਾਨ ਦਾ ਜਾਨ ਨੂੰ ਖਤਰੇ ਵਿੱਚ ਪਾ ਕੇ ਉਹਨਾਂ ਦੀ ਜਾਨ ਗਈ। ਪਰ ਬਾਟਮ ਲਾਈਨ ਇਹ ਆ ਕਿ ਜਿਸ ਤਰ੍ਹਾਂ ਕਿ ਆਪਰੇਸ਼ਨ ਵੁੱਡਰੋ ਸੀ ਤੇ ਪੁਲਿਸ ਲੋਕਾਂ ਦੇ ਘਰਾਂ ਵਿੱਚ ਜਾ ਕੇ ਇਕੱਲੇ ਇਕੱਲੇ ਘਰੋਂ ਜਾ ਕੇ ਤਲਾਸ਼ੀ ਕਰਦੀ ਸੀ, ਸਿੱਖਾਂ ਦੇ ਮੁੰਡਿਆਂ ਨੂੰ ਕੱਢਦੀ ਸੀ ਤੇ ਬਾਅਦ ਚ ਉਹਨਾਂ ਨੂੰ ਫੇਕ ਐਨਕਾਊਂਟਰ ਵਿੱਚ ਸ਼ਹੀਦ ਕਰ ਦਿੰਦੀ ਸੀ। ਹੁਣ ਵੀ Punjab ਗਵਰਨਮੈਂਟ, ਜਿਸ ਤਰ੍ਹਾਂ ਕਿ ਡੀਜੀਪੀ ਹੋਰਾਂ ਨੇ ਕਿਹਾ ਵਾ ਕਿ ਅਸੀਂ ਜਿਹੜੇ ਨੇ ਤਿੰਨ ਸੌ ਚੌਵੀ ਫੇਕ ਐਨਕਾਊਂਟਰ ਕੀਤੇ ਨੇ, ਉਹ ਫੇਕ ਐਨਕਾਊਂਟਰ ਨੇ, ਕਿਉਂਕਿ ਜੇ ਜੇ ਕੋਈ ਇੱਕ ਬੰਦਾ ਜਿਹੜਾ ਵਾ ਉਹ 'ਚ ਕੋਈ ਹਥਿਆਰ ਨਹੀਂ ਹੈਗਾ, ਉਹਦੇ ਹੱਥ ਬੰਨ੍ਹ ਲਓ, ਉਹਨੂੰ ਪਿੱਛੇ ਬੰਨ੍ਹ ਲਓ ਤੇ ਗੋਲੀ ਪਿੱਛੋਂ ਮਾਰੋ। ਜਦੋਂ ਇਹ ਵੀ ਹੋਇਆ ਕਿ ਜਦੋਂ ਕਿ ਆਪਰੇਸ਼ਨ ਵੁੱਡਰੋ ਸੀ, ਤੇ ਜਦੋਂ ਵੀ Sikh ਜਿਹੜੇ ਮਾਰੇ ਜਾਂਦੇ ਸੀ, ਉਹਨੂੰ ਗੋਲੀ ਪਿੱਛੇ ਵੱਜਦੀ ਸੀ, ਉਹਨਾਂ ਦੀ ਗੋਲੀ ਜਿਹੜੀ ਸਾਹਮਣੇ ਨਹੀਂ ਸੀ ਵੱਜਦੀ, ਬੈਕ ਗੋਲੀ ਵੱਜਦੀ ਸੀ, ਕਿਉਂਕਿ ਉਹ ਜਦੋਂ ਕਿਸੇ ਤੁਸੀਂ ਹੱਥ ਬੰਨ੍ਹੇ ਹੋਏ ਨੇ ਤੇ ਉਹਨੂੰ ਜਦੋਂ ਪਿਛਲੇ ਕਰਕੇ ਵੀ ਇਹ ਦੱਸਣਾ ਵੀ ਇਹ ਭੱਜ ਰਿਹਾ ਵਾ।
ਹੂੰ ਕਿਉਂ ਵੱਜੀ ਸੀ?
ਸੋ ਇਹੋ ਕੁਛ ਹੁਣ ਜਿਹੜਾ Punjab ਦੀ ਗੌਰਮੈਂਟ ਕਰ ਰਹੀ ਆ। ਅਸੀਂ Punjab ਦੀ ਗੌਰਮੈਂਟ ਨੂੰ ਕਹਿੰਦੇ ਆ ਕਿ Sikh ਜਿਹੜੇ ਨੇ ਉਹ Punjab ਨੂੰ ਆਜ਼ਾਦ ਕਰਾਉਣਾ ਚਾਹੁੰਦੇ ਨੇ ਸ਼ਾਂਤਮਈ ਲੋਕਤੰਤਰ ਤੇ ਕਾਨੂੰਨੀ ਤਰੀਕੇ ਨਾਲ। ਜੇ ਪਰਚੇ ਵੰਡ ਰਿਹਾ ਵਾ, ਉਹਨਾਂ ਦੀ ਰਾਈਟ ਟੂ ਫ੍ਰੀ ਸਪੀਚ ਹੈ ਤੇ ਉਹਨਾਂ ਦੀ ਰਾਈਟ ਟੂ ਫ੍ਰੀ ਸਪੀਚ ਜਿਹੜੀ ਆ ਉਹ ਵਾਇਲੇਟ ਹੋ ਰਹੀ ਆ, ਹਾਲਾਂ ਤੱਕ ਉਹਨਾਂ ਨੂੰ ਜਾਨੋਂ ਮਾਰਿਆ ਜਾ ਰਿਹਾ ਵਾ। ਇਹ ਗਲਤ ਕੰਮ ਆ ਕਿਉਂਕਿ Punjab ਨੇ ਆਜ਼ਾਦ ਹੋਣਾ ਵਾ। ਤੇ ਇਸ ਕਰਕੇ Punjab Police ਨੂੰ ਇਹ ਚੇਤਾਵਨੀ ਆ ਕਿ ਜੇ ਤੁਸੀਂ ਨਹੀਂ ਹਟਦੇ ਤੇ ਜਦੋਂ Punjab ਆਜ਼ਾਦ ਹੋਏਗਾ, ਤੁਹਾਨੂੰ ਵੀ ਵਰਲਡ ਕੋਰਟ ਦੇ ਵਿੱਚ ਲਿਆ ਕੇ ਤੁਹਾਡੇ ਤੇ ਮੁਕੱਦਮੇ ਚਲਾਏ ਜਾਣਗੇ, ਫਿਰ ਤੁਹਾਨੂੰ ਵੀ ਅੰਦਰ ਕੀਤਾ ਜਾਏਗਾ, ਜਿਸ ਤਰ੍ਹਾਂ ਕਿ ਜਸਵੰਤ ਸਿੰਘ ਖਾਲੜਾ ਦੇ ਕਾਤਲਾਂ ਨੂੰ ਕੀਤਾ ਗਿਆ ਵਾ।
ਤੇ ਸੰਧੂ ਸਾਹਿਬ, ਖਾਲੜਾ ਸਾਹਿਬ ਦੇ ਕੇਸ ਵਿੱਚ ਤੁਸੀਂ ਦੱਸਿਆ ਕਿ ਸਜ਼ਾਵਾਂ ਵੀ ਹੋਈਆਂ, ਪਰ ਇਹ ਸਿਲਸਿਲਾ ਜਿਹੜਾ ਰੁਕਿਆ ਨਹੀਂ, ਇਹ ਹੁਣ ਤੱਕ ਨਹੀਂ ਰੁਕਿਆ। ਚੁਰਾਸੀ ਜਿਹੜੀ ਉਹ ਮੁਸਲਸਲ ਜਿਹੜੀ ਆਪਣਾ ਇੱਕ ਕਹਿ ਲਓ ਕਿ, ਕਿਉਂਕਿ ਮੈਂ ਕਹਿੰਦਾ ਕਿ ਚੁਰਾਸੀ ਜਿਹੜਾ ਕੋਈ ਇੱਕ ਇਵੈਂਟ ਨਹੀਂ ਬਲਕਿ ਇੱਕ ਪ੍ਰੋਸੈਸ ਤੇ ਥਾਟ ਪ੍ਰੋਸੈਸ ਦਾ ਨਾਂ ਹੈ ਜਿਹੜਾ ਸਿੱਖਾਂ ਦੇ ਖਿਲਾਫ ਵਿਰੁੱਧ ਵਰਤੀ ਜਾ ਰਹੀ ਹੈ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਉੱਤੇ ਤੇ ਚਲੋ ਡੀਜੀਪੀ ਪਈ ਹੈ, ਬਾਹਰੋਂ ਆਇਆ ਬੰਦਾ ਖੂਨ ਨਹੀਂ ਖੌਲਦਾ ਉਹਦਾ ਜਾਂ ਕੋਈ ਨਹੀਂ ਉਹਦੇ ਆਪਣੇ ਹੱਥ ਕੰਬਦੇ, ਜਿਹੜੇ ਥੱਲੇ ਅਧਿਕਾਰੀ ਨੇ ਇਹ ਤੇ ਸਾਰੇ Punjab ਦੇ ਪੁੱਤਰ ਨੇ, Punjab ਦੀ ਮਿੱਟੀ ਚੋਂ ਨੇ ਸਾਰੇ। ਇਹ ਜਿਹੜੇ ਆਪਣੇ ਆਪਣੇ ਯਾਰਾਂ ਦੋਸਤਾਂ ਦਾ ਜਿਹੜੇ ਨਾਲ Punjabi ਨੇ ਸਾਰੇ ਮੁੰਡੇ, ਇਹਨਾਂ ਦੇ ਫੇਕ ਅਕਾਊਂਟ ਐਨਕਾਊਂਟਰ ਕਿੱਦਾਂ ਕਰ ਲੈਂਦੇ ਨੇ? ਕੀ ਇਹਨਾਂ ਦੇ ਕੋਈ ਹੱਥ ਨਹੀਂ ਕੰਬਦੇ? ਕੀ ਇਹਨਾਂ ਦੇ ਦਿਲ 'ਚ ਕੋਈ ਰੋਗ ਨਹੀਂ ਆਉਂਦਾ ਕਿ ਅਸੀਂ ਕੀ ਆਪਣੇ ਆਪਣੇ Punjabi ਭਰਾਵਾਂ ਨੂੰ ਮਾਰੀ ਜਾਂਦੇ? ਕਦੀ ਇਸ ਪਹਿਲੂ ਤੇ ਕਿਸੇ ਨੇ ਗੱਲ ਨਹੀਂ ਕੀਤੀ ਉੱਥੇ ਕਿ ਯਾਰ ਤੁਸੀਂ ਕਰਦੇ ਕੀ ਪਏ ਹੋ?
ਇਹ ਚੌਧਰੀ ਸਾਹਿਬ ਤੁਹਾਡੀ ਬਿਲਕੁਲ ਠੀਕ ਗੱਲ ਹੈ, ਇਹ ਬੜਾ ਇੰਪੋਰਟੈਂਟ ਪੁਆਇੰਟ ਆ। ਅਸੀਂ Punjab Police ਵਾਲਿਆਂ ਨੂੰ ਕਹਿੰਦੇ ਆ ਕਿ ਤੁਸੀਂ ਯਾਰ ਆਪਣੇ ਬੰਦਿਆਂ ਨੂੰ ਆਪੇ ਮਾਰੀ ਜਾਂਦੇ ਜੇ, ਪਰ ਉਹਦਾ ਕਾਰਨ ਕੀ ਆ? ਕਾਰਨ ਇਹ ਆ ਵੀ ਜਿਹੜੀ Punjab ਦੀ ਪੁਲਿਸ ਆ ਉਹ ਇੰਡੀਅਨ ਗਵਰਨਮੈਂਟ ਦੇ ਡਾਇਰੈਕਟ ਕੰਟਰੋਲ ਥੱਲੇ ਆ। ਹੁਣ ਜਿਹੜੇ ਪੁਲਿਸ ਦੇ ਆਫੀਸਰ ਨੇ ਉਹ ਤੇ ਚਲੋ Punjab ਦੀ ਗਵਰਨਮੈਂਟ ਥੱਲੇ ਨੇ, ਪਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਇਹ ਗੌਰਵ ਯਾਦਵ ਆ ਡੀਜੀਪੀ ਜਾਂ ਹੋਰ ਜਿਹੜੇ ਉੱਪਰ ਅਧਿਕਾਰੀ ਨੇ ਪੁਲਿਸ ਦੇ, ਉਹ ਸਾਰੇ ਇੰਡੀਅਨ ਗਵਰਨਮੈਂਟ ਦੇ ਕੰਟਰੋਲ ਨੇ। ਅੱਛਾ, ਉਹ ਇੰਡੀਅਨ ਗਵਰਨਮੈਂਟ ਦੇ ਕੰਟਰੋਲ ਤੇ ਜਿਹੜੇ ਨੇ ਉਹ ਸਿੱਖਾਂ ਨੂੰ ਲਾਲਚ ਦਿੰਦੇ ਨੇ, ਉਹਨਾਂ ਨੂੰ ਤਰੱਕੀਆਂ ਦਿੰਦੇ ਨੇ ਜਾਂ ਉਹਨਾਂ ਨੂੰ ਬਾਉਂਟੀਜ਼ ਦਿੰਦੇ ਨੇ ਤੇ ਫਿਰ ਉਹਨਾਂ ਦੀ ਤਨਖਾਹ ਵਧਾਉਂਦੇ ਨੇ, ਉਹਨਾਂ ਦੀ ਪ੍ਰਮੋਸ਼ਨ ਕਰਦੇ ਨੇ।
ਹੂੰ
ਤੇ ਇਸ ਲਾਲਚ ਵਿੱਚ ਆ ਕੇ ਹੁਣ ਵੇਖੋ ਨਾ ਵੀ ਜੇ ਇਹਨੂੰ ਇਸ ਤਰ੍ਹਾਂ ਨਹੀਂ ਰੋਕਿਆ ਜਾ ਸਕਦਾ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਆਪ ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ Punjab Police ਜਿਹੜੀ ਆ ਉਹ 'ਚ Sikh ਬਹੁਤ ਜ਼ਿਆਦਾ ਨੇ ਤੇ ਉਹਨਾਂ ਨੂੰ ਆਪਣੇ ਬੰਦਿਆਂ ਨੂੰ ਮਾਰਨਾ ਨਹੀਂ ਚਾਹੀਦਾ, ਪਰ ਫਿਰ ਕੀ ਹੁੰਦਾ ਵੀ ਜੇ ਉਹ ਇਨਕਾਰ ਕਰਦੇ ਨੇ ਫਿਰ ਉਹਨਾਂ ਨੂੰ ਹੀ ਟਾਰਗੇਟ ਬਣਾਇਆ ਜਾਂਦਾ।
ਹਾਂ।
ਸੋ ਇੱਕ ਤੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ ਨੇ, ਬਾਉਂਟੀਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੀ ਤਨਖਾਹ ਵਧਾਈ ਜਾਂਦੀ ਆ ਜਾਂ ਉਹਨਾਂ ਨੂੰ ਪੈਸਿਆਂ ਦਾ ਲਾਲਚ ਆ, ਫਿਰ ਜਿਹੜੀ ਉਹਨਾਂ ਦੀ ਨੌਕਰੀ ਵੀ ਜਾਂਦੀ ਆ। ਸੋ ਇਸ ਕਰਕੇ ਇਸ ਤਰ੍ਹਾਂ ਨਹੀਂ ਇਹਨੂੰ ਰੋਕਿਆ ਜਾ ਸਕਦਾ, ਇਹਨੂੰ ਇਸ ਤਰ੍ਹਾਂ ਰੋਕਿਆ ਜਾ ਸਕਦਾ ਵੀ ਸਾਰਾ ਢਾਂਚਾ ਹੀ ਠੀਕ ਕੀਤਾ ਜਾਵੇ, ਫਿਰ ਇਹ ਠੀਕ ਹੋ ਸਕਦਾ। ਪਰ ਫਿਰ ਵੀ ਕਈ ਜਿਹੜੇ Punjab Police ਆਫੀਸਰ ਨੇ ਬੜੇ ਉਹ ਇਮਾਨਦਾਰ ਨੇ, ਉਹ ਨਹੀਂ ਉਹਨਾਂ ਵਿੱਚ ਦਾਖਲ ਹੋਣਾ ਚਾਹੁੰਦੇ। So they are good police people too, at the same time many of them ਜਿਹੜੇ ਆ ਉਹ ਇੰਡੀਅਨ ਗਵਰਨਮੈਂਟ ਨਾਲ ਅਲਾਈਨ ਨੇ।
ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਗਿਆ ਨਾਲੇ।
ਇਸ ਤੋਂ ਪਹਿਲੇ ਕਿ ਮੈਂ ਇਸ ਤੋਂ ਪਹਿਲੇ ਤੱਕ ਮੈਂ ਇੱਕ ਧੰਨਵਾਦ ਤੁਹਾਨੂੰ ਹੋਰ ਤਰਫ ਲੈ ਕੇ ਜਾਵਾਂ, ਜਿਹੜੀ ਪੰਨੂ ਸਾਹਿਬ ਨੇ ਗੱਲ ਕੀਤੀ ਉਹਦੇ ਬਾਰੇ ਵੀ ਗੱਲ ਕਰਾਂਗੇ, ਬਾਹਰ ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾ ਸਕਦਾ। ਮਾਨ ਸਰਕਾਰ ਜਿਹੜੀ ਇਸ ਵੇਲੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਸਿੰਘ ਮਾਨ ਉਹ ਵੀ ਤੇ ਉਹ ਵੀ ਤੇ ਪੱਗ ਬੰਨ੍ਹਦਾ ਹੈ, ਉਹ ਵੀ ਤੇ Punjabi ਹੈ। ਉਹ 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 ਮਜਬੂਰ ਹੈ ਕਿ ਜਾਂ ਉਹ ਕਹਿੰਦਾ ਕਿ ਠੀਕ ਹੈ ਇਕਤਦਾਰ ਵਾਸਤੇ ਜਿਹਨੂੰ ਜਿਹਦੇ ਜਿਹਦਾ ਗਲ ਵੱਢਣਾ ਪਵੇ ਵੱਢੋ?
ਨਹੀਂ ਜੀ, ਉਹ ਜਿਸ ਤਰ੍ਹਾਂ Bagwant Man ਆ ਨਾ, ਉਹ ਇੱਕ ਬੁੱਤ ਦੇ ਤੌਰ ਤੇ ਇੱਕ ਬੰਦਾ ਖੜਾਇਆ ਵਾ ਜਿਸ ਨੂੰ ਕਹਿੰਦੇ ਵੇਖੋ ਜੀ Punjab ਤੇ Punjab ਦੀ ਸਰਕਾਰ ਜਿਹੜੀ ਆ ਉਹਨਾਂ ਦਾ ਚੀਫ ਮਿਨਿਸਟਰ ਜਿਹੜਾ ਵਾ Sikh ਆ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਜੇ ਕਿ ਵੀ ਸਿੱਖਾਂ ਤੇ ਜਿਹੜੀ ਆ ਉਹ ਬੇਇਨਸਾਫੀ ਹੋ ਰਹੀ ਆ।
ਹੂੰ
ਇਹਦੇ ਤੇ ਮੈਂ ਐਗਜ਼ਾਮਪਲਾਂ ਦੇਣਾ ਵਾ, ਜਿਸ ਤਰ੍ਹਾਂ ਕਿ ਜਿਸਨੂੰ ਬੇਅੰਤਾ ਬੁੱਚਰ ਕਿਹਾ ਜਾਂਦਾ ਵਾ, ਉਹ ਵੀ ਤੇ ਸਰਦਾਰ ਹੀ ਸੀ, ਉਹ ਵੀ ਤੇ Sikh ਹੀ ਸੀ ਤੇ ਉਹ ਵੀ ਸਿੱਖਾਂ ਦੇ ਮੁੰਡਿਆਂ ਨੂੰ ਮਰਵਾਉਂਦਾ ਸੀ।
ਹੂੰ
ਇਸੇ ਹੀ ਤਰ੍ਹਾਂ ਜਦੋਂ ਕਿ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਰਹੇ ਨੇ ਆਪਣੇ, ਜਦੋਂ ਵੀ ਕੋਈ ਵੀ ਜਿਹੜਾ ਹਾਈ ਅਫੀਸ਼ੀਅਲ ਰਹਿੰਦਾ ਵਾ ਤੇ ਉਹਦੇ ਵਿੱਚ ਇਹ ਹੁੰਦਾ ਵੀ ਗੌਰਮੈਂਟ ਜਿਹੜੀ ਆ ਇੱਕ ਬੁੱਤ ਨੂੰ ਖੜਾ ਕਰ ਦਿੰਦੀ ਆ, ਪਰ ਉਹਨਾਂ ਤੋਂ ਜੋ ਮਰਜ਼ੀ ਕੰਮ ਕਰਾਈ ਜਾਂਦੀ ਆ ਤੇ ਇਹਦੇ ਨਾਲ ਜਿਹੜੀ ਸੀ ਉਹਨਾਂ ਨੂੰ ਇਹ ਲੱਗਦਾ ਵੀ ਯਾਰ Sikh ਹੀ ਤੁਹਾਡੇ ਤੇ ਲੱਗੇ ਹੋਏ ਨੇ, ਪਰ ਤੁਸੀਂ ਕਿਉਂ ਕੰਪਲੇਂਟ ਕਰਦੇ ਜੇ। ਹਾਂਜੀ,
ਹੂੰ ਬਿਲਕੁਲ ਠੀਕ ਤੁਸੀਂ ਕਿਹਾ। ਹੁਣ ਆਪਾਂ ਆਉਂਦੇ ਹਾਂ ਕਿ ਜਿਹੜਾ Sikhs for justice ਨੇ ਜਿਹੜੀ ਇਹ ਗੱਲ ਕੀਤੀ ਕਿ ਜਿਹੜੇ ਇਹ ਲੋਕ ਜਿਹੜੇ ਕਿ ਫੇਕ ਐਨਕਾਊਂਟਰ 'ਚ ਇਨਵੋਲਵ ਨੇ, ਜਿਹੜੇ ਕਿ Punjab Police ਦੇ ਜਿਹੜੇ ਉੱਤੇ ਆਲਾ ਅਧਿਕਾਰੀ ਨੇ, ਇਹਨਾਂ ਦੀਆਂ ਲਿਸਟਾਂ ਬਣਾ ਕੇ ਤੇ ਮੁਖ਼ਤਲਿਫ ਮੁਲਕਾਂ ਨੂੰ ਦਿੱਤੀਆਂ ਜਾਣਗੀਆਂ ਕਿ ਤਾਂ ਕਿ ਦੱਸਿਆ ਜਾਏ ਕਿ ਇਹ ਲੋਕ ਜਿਹੜੇ ਨੇ ਅੱਗੇ ਆਪਣਾ ਕ੍ਰਾਈਮ 'ਚ ਇਨਵੋਲਵ ਨੇ ਤੇ ਇਹਨਾਂ ਨੂੰ ਤੁਸੀਂ ਵੀਜ਼ੇ ਨਾ ਦਿਓ। ਕਿਆ ਇਹ ਕਿਸ ਹੱਦ ਤੱਕ ਇਹਦੇ 'ਚ ਕਾਮਯਾਬੀ ਹੋ ਸਕਦੀ ਹੈ? ਕਿਆ ਇਹ ਡੈਟਰੈਂਸ ਦੇ ਤੌਰ ਤੇ ਇਹ ਹਥਿਆਰ ਵਰਤਿਆ ਜਾ ਸਕਦਾ?
ਬਿਲਕੁਲ ਵਰਤਿਆ ਜਾ ਸਕਦਾ ਜੀ। ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਪਹਿਲਾਂ ਇੱਥੇ ਬਹੁਤ Punjab ਤੋਂ Punjab ਦੇ ਪੋਲੀਟੀਸ਼ੀਅਨ, ਵੱਖਰੀ ਵੱਖਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਜਿਹੜੇ ਸੀ ਇੱਥੇ ਆਉਂਦੇ ਸੀ, ਫੰਡ ਰੇਜ਼ਿੰਗ ਕਰਦੇ ਸੀ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਆਉਂਦੇ ਸੀ, ਉਹ ਸਾਰੇ ਬੰਦ ਹੋ ਗਏ ਨੇ ਕਿਉਂਕਿ Sikh for justice Gurpatwant Singh Pannun ਦੇ ਲੀਗਲ ਕਾਉਂਸਲ ਨੇ, ਲੀਗਲ ਐਡਵਾਈਜ਼ਰ ਨੇ, ਉਹਨਾਂ ਨੇ ਜਿਹੜਾ ਸੀ ਜਿਸ ਤਰ੍ਹਾਂ ਸਿਮਰਨਜੀਤ ਸਿੰਘ ਨੇ, ਮੈਂ ਉਹ ਕਹਿਣਾ ਚਾਹੁੰਦਾ ਵੀ ਬਾਦਲ ਜਿਹੜੇ ਨੇ ਹੈ, ਪ੍ਰਕਾਸ਼ ਸਿੰਘ ਬਾਦਲ ਉੱਤੇ ਕੇਸ ਕੀਤਾ ਤੇ ਫਿਰ ਉੱਥੇ ਸੋਨੀਆ ਗਾਂਧੀ ਤੇ ਵੀ ਕੇਸ ਕੀਤਾ, ਤੇ ਇਹ ਜਿਹੜੇ ਕੇਸ ਕੀਤੇ ਨੇ ਫਿਰ ਉਹਨਾਂ ਨੂੰ ਜਿਹੜਾ ਵਾ ਇਹ ਡਰ ਆ ਵੀ ਸਾਨੂੰ ਫੜੇ ਜਾਵਾਂਗੇ ਅਸੀਂ।
ਹੂੰ ਹਾਂ ਹੂੰ
ਇੱਕ ਵਾਰ ਜਦੋਂ ਕਿ ਪ੍ਰਾਈਮ ਮਿਨਿਸਟਰ Modi ਇੱਥੇ ਆਏ ਨਿਊਯਾਰਕ, ਉਹਨਾਂ ਦਾ ਪਲੇਨ ਜਿਹੜਾ ਸੀ ਲੈਂਡ ਹੋਇਆ ਤੇ ਦੋ ਘੰਟੇ ਉਹ ਬਾਹਰ ਨਹੀਂ ਆਏ ਕਿਉਂਕਿ ਇਹਨਾਂ ਨੂੰ ਇਹ ਦਬਕਾ ਮਾਰਿਆ ਗਿਆ ਸੀ ਜਾਂ ਇਹਨਾਂ ਕਿਹਾ ਗਿਆ ਵੀ ਅਸੀਂ ਤੁਹਾਨੂੰ ਇੱਥੇ ਅਰੈਸਟ ਕਰਾਵਾਂਗੇ, ਤੁਹਾਡੇ ਤੇ ਕੇਸ ਚੱਲੇਗਾ।
ਹੂੰ ਹੂੰ
ਤੇ ਉਹ ਜਿਹੜਾ ਸੀ Modi did not come out of plane for two hours ਕਿਉਂਕਿ ਉਹਨਾਂ ਨੂੰ ਡਰ ਸੀ ਕਿ ਸਾਨੂੰ ਇੱਥੇ ਅਰੈਸਟ ਕਰ ਲੈਣਗੇ। ਸੋ ਇਹ ਜਿਹੜਾ ਡਰ ਪਾਇਆ ਤੇ ਰਿਐਲਿਟੀ ਵੀ ਆ, ਰਿਐਲਿਟੀ ਇਹ ਆ ਵੀ ਜੇ ਤੁਸੀਂ ਉੱਥੇ ਕ੍ਰਾਈਮ ਕਰਦੇ ਜੇ ਤੇ ਤੁਹਾਨੂੰ ਜ਼ਿੰਮੇਵਾਰ ਠਹਿਰਾਇਆ ਜਾਏਗਾ। ਤੇ ਇਸ ਕਰਕੇ ਉਹ ਜਿਹੜੇ ਨੇ ਆਉਣਾ ਬੰਦ ਹੋ ਗਏ। ਇਸੇ ਤਰ੍ਹਾਂ ਹੀ ਜਿਹੜੀ ਕਿ ਹੁਣ ਜਿਹੜੀ ਇਹ ਤੁਸੀਂ ਨਿਊਜ਼ ਦੀ ਗੱਲ ਕਰ ਰਹੇ ਜੇ, ਉਹਦੇ ਵਿੱਚ ਇਹ ਵੀ ਜਿਹੜੇ Punjab Police ਦੇ ਅਧਿਕਾਰੀ ਨੇ ਜਾਂ ਜਿਹੜੇ ਵੀ ਸਿੱਖਾਂ ਦੇ ਮੁੰਡਿਆਂ ਨੂੰ ਐਕਸਟਰਾ ਜੁਡੀਸ਼ੀਅਲੀ ਮਾਰਦੇ ਨੇ, ਜੇਲ੍ਹਾਂ ਵਿੱਚ ਬੰਦ ਕਰਦੇ ਨੇ, ਟੌਰਚਰ ਕਰਦੇ ਨੇ, ਫਿਰ ਉਹਨਾਂ ਨੂੰ ਇਹਨਾਂ ਦੀਆਂ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਕੋਰਟਸ ਨੇ ਉਹਨਾਂ ਵਿੱਚ ਜ਼ਿੰਮੇਵਾਰ ਠਹਿਰਾਇਆ ਜਾਏਗਾ। ਇਸੇ ਨਾਲ ਇਸ ਨਾਲ ਕਿ ਉਹ ਇੱਥੇ ਆ ਕੇ ਅਰੈਸਟ ਹੋਣ ਤੇ ਉਹਨਾਂ ਦਾ ਮੁਕੱਦਮਾ ਚੱਲੇ, ਉਹ ਕਹਿੰਦੇ ਅਸੀਂ ਜਾਂਦੇ ਹੀ ਨਹੀਂ।
ਹਾਂ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਬੜੀ ਤੁਸੀਂ ਆਪਣਾ ਡੂੰਘਾਈ ਦੇ ਵਿੱਚ ਸਾਨੂੰ ਦੱਸਿਆ, ਪੂਰਾ ਆਪਰੇਸ਼ਨ ਦੱਸਿਆ ਚੁਰਾਸੀ ਤੋਂ ਬਾਅਦ ਜਿਹੜਾ ਕਲੀਨ ਅਪ ਆਪਰੇਸ਼ਨ ਜਿਹਦੇ ਇੱਕ ਲੱਖ ਹੋਏ, ਭਾਈ ਖਾਲੜਾ ਦਾ ਵੀ ਜ਼ਿਕਰ ਹੋਇਆ। ਤੁਸੀਂ ਬਹੁਤ ਸਾਨੂੰ ਜਿਹੜਾ ਸੀ ਆਪਣਾ ਜਾਣਕਾਰੀਆਂ ਦਿੱਤੀਆਂ ਇਤਿਹਾਸਿਕ ਤੌਰ ਦੇ ਉੱਤੇ, ਅਸੀਂ ਤੁਹਾਡੇ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਦਾ। ਤੇ ਦੋਸਤਾਂ ਵਾਸਤੇ, ਸਾਰਿਆਂ ਵਾਸਤੇ ਸਾਡਾ ਇਹੀ ਪੈਗਾਮ ਹੈ ਕਿ ਇਹਨਾਂ ਸਾਰਿਆਂ ਮਸਲਿਆਂ ਦਾ, ਚਾਹੇ ਉਹ ਫੇਕ ਐਨਕਾਊਂਟਰ ਹੋਣ, ਚਾਹੇ ਚੁਰਾਸੀਆਂ ਹੋਣ, ਚਾਹੇ ਬਾਕੀ ਲੋਕਾਂ ਦਾ ਹੋਣ, ਇਹਨਾਂ ਦਾ ਇੱਕ ਹੀ ਇੱਕ ਹੀ ਹੱਲ ਹੈਗਾ ਕਿ Khalistan ਜਿਹੜਾ ਉਹ ਆਜ਼ਾਦ ਹੋਏ, Punjab ਜਿਹੜਾ ਆਪਣੀ ਆਜ਼ਾਦ ਹੋਏ, ਉਹ ਆਪਣੇ ਹੱਕ ਲੱਭਣ, ਸ਼ਾਂਤਮਈ ਤਰੀਕੇ ਦੇ ਨਾਲ ਰਹਿਣ। ਉਹਦੇ ਵਾਸਤੇ ਜਿਹੜਾ Khalistan referendum ਦਾ ਜਿਹੜਾ ਪ੍ਰੋਸੈਸ ਆ ਚੱਲ ਰਿਹਾ, ਅਗਲਾ ਰੈਫਰੈਂਡਮ ਜਿਹੜਾ ਉਹ ਮਾਰਚ ਵੀਹ ਸੌ ਛੱਬੀ ਵਿੱਚ ਸਿਆਟਲ 'ਚ ਹੋਣਾ। ਇਜਾਜ਼ਤ ਦਿਓ ਤੇ ਚੜ੍ਹਦੀ ਕਲਾ।
ਠੀਕ ਹੈ ਜੀ, thank you ਜੀ।